ਪਿੱਛੇ ਜੇ ਐਸਐਸਐਫ ਦਾ ਪ੍ਰੋਜੈਕਟ ਬਣਾਇਆ ਤਾਂ ਕਿ ਤੁਹਾਡੇ ਤੋਂ ਥੋੜਾ ਜਿਹਾ ਬਰਡਨ ਘਟੇ ਸੜਕ ਸੁਰੱਖਿਆ ਫੋਰਸ ਉਹਨਾਂ ਲਈ ਬਹੁਤ ਸੋਹਣੀਆਂ ਬਹੁਤ ਵੱਡੀਆਂ ਗੱਡੀਆਂ ਕੰਪਿਊਟਰ ਵਿੱਚ ਲੱਗੇ ਹੋਏ ਨੇ ਔਰ ਸਾਰੇ ਹਸਪਤਾਲਾਂ ਨਾਲ ਅਟੈਚ ਕੀਤਾ ਹੋਇਆ ਹੈ ਸਿਸਟਮ ਨੂੰ ਤੇ ਮੇਰੇ 1 ਫਰਵਰੀ ਨੂੰ ਲਾਂਚ ਹੋਈ ਸੀ ਐਸਐਸਐਫ च, 28, 28, 28, 24, 24, 14, 14, 14, 15 ਦਿਨ ਦੀ ਮੇਰੇ ਕੋਲ ਰਿਪੋਰਟ ਆਈ ਹੈ 15 ਫਰਵਰੀ ਤੱਕ ਦੀ ਕਿ ਪਹਿਲਾਂ ਜਿਹੜੀ ਐਵਰੇਜ ਸੀ ਜਦੋਂ ਮੈਂ ਪਾਰਲੀਮੈਂਟ ਚ ਐਮਪੀ ਹੁੰਦਾ ਸੀਗਾ ਉਸ ਵੇਲੇ ਮੈਂ ਕਢਾਈ ਸੀ 2018 ਚ ਉਸ ਵੇਲੇ 14 ਸੀ 14 ਮੌਤਾਂ ਇੱਕ ਦਿਨ ਚ ਪੰਜਾਬ ਚ ਇੰਡੀਆ ਚ ਸਭ ਤੋਂ ਵੱਧ ਹੁਣ 17 ਦੇ ਨੇੜੇ ਪਹੁੰਚ ਗਿਆ ਮੈਂ 18 ਦੀ ਗੱਲ ਕਰਦਾ ਉਸ ਵੇਲੇ ਹੁਣ 22 ਚ 17 ਮੌਤਾਂ ਇੱਕ ਦਿਨ ਚ ਮਤਲਬ 540 17 3 51 510 ਇੱਕ ਮਹੀਨੇ ਚ 12 ਨਾਲ ਗੁਣਾ ਕਰ ਲੋ 6000 ਤੋਂ ਪੁਰ ਹੋ ਗਿਆ ਇੱਕ ਸਾਲ ਚ 6000 ਬੰਦੇ ਮਰ ਜਾਂਦੇ ਸੜਕਾਂ ਤੇ ਜਿਹੜੇ ਜ਼ਖਮੀ ਹੁੰਦੇ ਨੇ ਜਾਂ ਮੰਜੇ ਤੇ ਪੈ ਜਾਂਦੇ ਨੇ ਰੀੜ ਦੀ ਹੱਡੀ ਟੁੱਟ ਗਈ ਜ ਕੋ ਉਹਨਾਂ ਮਰਿਆਂ ਚ ਨਾ ਜਿਉਂਦਿਆਂ ਚ ਇਹਨੂੰ ਆਪਾਂ ਕਿਸਮਤ ਕਹਿ ਦਿੰਦੇ ਆ ਕਿਸਮਤ ਨਹੀਂ ਹੈਗੀ ਕਿਤਨੇ ਕਿਤੇ ਹਿਊਮਨ 에ਰਰ ਹੈ ਕੋਈ ਸੜਕ ਦਾ ਮੋੜ ਠੀਕ ਨਹੀਂ ਹੈਗਾ ਜਾਂ ਫਿਰ ਉੱਥੇ ਕੋਈ ਰੋਕ ਨਹੀਂ ਸੀ ਪੁਲਿਸ ਦੀ ਉਹਨਾਂ ਨੇ ਆਪੇ ਚਰੇ ਸਨ ਆਉਣ ਲੱਗੇ ਜਾਂ ਕੋਈ ਟਰੱਕ ਖਰਾਬ ਹੋਇਆ ਖੜਾ ਹੈ ਉਹਦੇ ਥੱਲੇ ਗੱਡੀ ਵੜ ਗਈ ਸਾਰਾ ਟੱਬਰੀ ਖਤਮ ਇਸ ਤਰ੍ਹਾਂ ਦੇ ਆਪਾਂ ਪੜਦੇ ਆ ਸੋ ਅਸੀਂ ਉਹ ਐਸਐਸਐਫ ਨੂੰ ਇਸੇ ਕਰਕੇ ਐਸਐਸਐਫ ਬਣਾਈ ਕਿ ਤੁਸੀਂ ਇਕੱਲਿਆਂ ਸੜਕਾਂ ਤੇ ਰਹਿਣਾ ਉਹਨਾਂ ਕੋਲੇ ਗੈਸ ਕਟਰ ਨੇ ਗੱਡੀਆਂ ਚ ਆਰੀ ਦੇ ਬਲੇਡ ਨੇ ਟੋਚਨ ਨੇ ਫਰਸਟ ਏਡ ਦਾ ਸਮਾਨ ਹੈ ਨਵੀਂ ਵਰਦੀ ਦਿੱਤੀ ਉਹਨਾਂ ਨੂੰ ਤੇ 15 ਦਿਨ ਦੀ ਰਿਪੋਰਟ ਦੇ ਮੁਤਾਬਕ ਉਹਨਾਂ ਨੇ 124 ਬੰਦੇ ਜਿਹੜੇ ਸੀਗੇ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਕਰਤਾ ਛੋਟੂ ਛਰੀਟਾਂ ਲੱਗੀਆਂ ਸੀ ਛੋਟੀਆਂ ਸੀ ਉਹ ਘਰ ਚਲੇ ਗਏ 204 ਨੂੰ ਜ਼ਖਮੀ ਜ਼ਿਆਦਾ ਸੀ ਹਸਪੀਟਲ ਚ ਪਹੁੰਚਾਇਆ ਤੇ 15 ਦਿਨਾਂ ਚ ਸਿਰਫ 13 ਮੌਤਾਂ ਨੇ ਕਿੱਥੇ 1 ਦਿਨ ਚ 1 ਦੇ ਜ 17 ਸੀਗੇ ਇਹ ਮੈਂ ਹਰ ਮਹੀਨੇ ਦਾ ਡਾਟਾ ਜਾਰੀ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਪਣੀ ਜਾਨ ਦੀ ਕੀਮਤ ਸਮਝੋ